ਅਸੀਂ FIR number ਦਰਜ ਰਜਿਸਟਰ ਕੀਤੀ ਸੀ ਪੁਲਿਸ ਸਟੇਸ਼ਨ ਮਾਡਲ ਟਾਊਨ ਦੇ ਵਿੱਚ, ਤੇ ਇਹ FIR number ਕਰੀਬ 2/7/25 ਨੂੰ ਅਸੀਂ ਇਹ ਦਰਜ ਕੀਤੀ ਹੈ। ਇਹ ਬੱਚਾ 12/3/25 ਨੂੰ ਇਹ ਚਲੇ ਗਿਆ ਸੀਗਾ, ਤੇ ਇਹ 12/3/25 ਨੂੰ ਇਹਨੂੰ ਇੱਕ ਟੀਚਰ ਸੀ ਇਹਦਾ ਪੜ੍ਹਾਉਂਦਾ, ਅਮਰਿੰਦਰ ਸਿੰਘ ਨਾਂ ਦਾ ਬੱਚਾ ਹੈਗਾ, ਇਹਦਾ ਟੀਚਰ ਇਹਨੂੰ ਪੜ੍ਹਾਉਂਦਾ ਸੀ। ਉਹੀ ਟੀਚਰ ਇਹਨੂੰ ਜਿਹੜਾ ਹੈਗਾ ਉਹ ਵਰਗਲਾ ਕੇ ਬੜੇ ਤਰੀਕੇ ਦੇ ਨਾਲ ਇਹਨੂੰ ਉਹ ਲੈ ਗਿਆ, ਆਪਣੇ ਅਲੱਗ-ਅਲੱਗ ਘੁਮਾਉਂਦਾ ਰਿਹਾ ਇੰਡੀਆ ਦੇ ਵਿੱਚ। ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਚੰਡੀਗੜ੍ਹ ਗਏ, ਚੰਡੀਗੜ੍ਹ ਤੋਂ ਦਿੱਲੀ ਗਏ, ਦਿੱਲੀ ਤੋਂ ਬਾਅਦ ਇਹ ਜਿਹੜੇ ਹੈਗੇ ਨੇ ਉਹ ਗੁਜਰਾਤ 'ਚ ਗਏ, ਗੁਜਰਾਤ ਤੋਂ ਬਾਅਦ ਇਹ ਕੇਰਲਾ ਗਏ, ਕੇਰਲਾ ਤੋਂ ਬਾਅਦ ਕੈਲਕਟਾ ਗਏ। ਮਤਲਬ ਇਹਨਾਂ ਨੇ ਸਾਰੇ ਜਿੰਨੇ ਵੀ ਪਲੇਸਿਸ, ਟੂਰਿਸਟ ਪਲੇਸਿਸ ਸੀਗੇ, ਉਹ ਘੁੰਮੇ। ਉਸ ਤੋਂ ਬਾਅਦ ਇਹ ਸ਼ਿਲੌਂਗ ਗਏ। ਕਰੀਬ ਕਰੀਬ ਮਹੀਨੇ ਤੋਂ ਜ਼ਿਆਦਾ ਟਾਈਮ ਅਰਸਾ ਹੋ ਗਿਆ ਸੀਗਾ ਤੇ ਇਹ ਬੱਚੇ ਦੇ ਜਿਹੜੇ ਵਾਰਸ ਹੈ ਕਾਫੀ ਪਰੇਸ਼ਾਨ ਸੀਗੇ ਕਿ ਬੱਚਾ ਨਹੀਂ ਮਿਲ ਰਿਹਾ। ਫਿਰ ਅਸੀਂ ਇੱਕ ਟੈਕਨੀਕਲ, ਸਾਡੇ ਕੋਲੋਂ ਕੋਈ ਐਵੀਡੈਂਸ ਆਈ, ਅਸੀਂ ਟੈਕਨੀਕਲ ਐਵੀਡੈਂਸ ਦੇ ਬੇਸ ਦੇ ਉੱਤੇ ਇਹਦੇ ਤੇ ਟਰੈਕਿੰਗ ਲਗਾਈ ਔਰ ਇਹਨਾਂ ਨੂੰ ਜਿਹੜਾ ਸ਼ਿਲੌਂਗ ਦੇ ਵਿੱਚੋਂ Sub Inspector Kiran along with party SHO City, ਇਹਨਾਂ ਨੇ ਫੜ ਕੇ ਤੇ ਜਿਹੜਾ ਉੱਥੋਂ ਲਿਆਂਦਾ।
ਇਹ ਕੋਈ ਮਨੁੱਖੀ ਤਸਕਰੀ ਦਾ ਮਾਮਲਾ ਵੀ ਲੱਗਦਾ ਹੈ, ਕਿਉਂ ਇੰਨਾ ਸਮਾਂ ਘੁਮਾਉਂਦਾ ਰਿਹਾ ਜੀ? ਇਹ ਤੇ ਬੱਚੇ ਨੂੰ ਵੇਚਣ ਵੁਚਣ ਦੀ ਸ਼ੰਕਾ ਸੀਗੀ ਕੋਈ?
ਇਹ ਐਕਚੁਅਲੀ ਕੀ ਹੈ ਕਿ ਇਹ 'ਚ FIR ਦਰਜ ਹੋਈ ਹੈ, ਅਸੀਂ ਹੁਣ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਬੰਦਾ ਰਿਮਾਂਡ ਤੇ ਹੈਗਾ, ਤੇ ਉਹਦੇ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਹੈ ਤੇ ਫਿਰ ਅਸੀਂ ਕਲੀਅਰ ਕਰ ਸਕਦੇ ਹਾਂ ਕਿ ਰੀਜ਼ਨ ਕੀ ਸੀਗਾ। ਵੈਸੇ ਹੈ ਤੇ ਇਹ ਕਾਨੂੰਨ ਦੇ ਖਿਲਾਫ ਹੀ ਸਾਰੀ ਗਾਥਾ ਸੀਗੀ ਜਿਹੜੀ ਬੱਚੇ ਨੂੰ ਲੈ ਕੇ।
ਬੱਚੇ ਨੇ ਦੱਸਿਆ ਵੀ ਕੁੱਟਮਾਰ ਵੀ ਕਰ ਰਿਹਾ ਸੀਗਾ ਸਾਡੇ ਨਾਲ, ਕੁੱਟਮਾਰ ਕਰ ਰਿਹਾ ਸੀ, ਮੈਨੂੰ ਦੱਸ ਦੇ।
ਖੈਰ, ਇਹ ਜਿੰਨੀ ਇਨਵੈਸਟੀਗੇਸ਼ਨ ਚ ਅੱਗੇ ਜੋ ਵੀ ਆਏਗਾ, ਉਹਦੇ ਮੁਤਾਬਕ ਅਸੀਂ ਤੁਹਾਨੂੰ
ਇੱਕ ਇਹਦੇ ਨਾਲ ਇੱਕ ਇਹ ਦੱਸ ਰਿਹਾ ਸੀਗਾ ਕਿ ਮੇਰਾ ਭਾਣਜਾ ਹੈ।
ਹਾਂ, ਹੈਗਾ।
ਰਿਸ਼ਤੇਦਾਰੀ ਵਿੱਚ ਉਹ ਕਿਹਾ ਸੀ, ਉਹ ਵੀ ਭਾਣਜਾ ਹੀ ਹੈ?
ਹਾਂ, ਭਾਣਜਾ ਹੀ ਹੈ, ਇਹਦਾ ਭਾਣਜਾ ਹੀ ਹੈ। ਉਹਦੇ ਬਾਰੇ ਵੀ ਅਸੀਂ ਉਹਦੇ ਲੁਧਿਆਣੇ ਉਹਦੇ ਰਿਸ਼ਤੇਦਾਰਾਂ ਨੂੰ ਇਤਲਾਹ ਦਿੱਤੀ ਹੈ। ਉਹ ਜਦੋਂ ਆਉਂਦੇ ਆ ਤੇ ਫਿਰ ਅਗਲੀ ਫਰਦਰ
ਨਹੀਂ, ਇਸ ਮਕਸਦ ਵਿੱਚ ਉਹ ਵੀ ਰਲਿਆ ਹੋਇਆ ਸੀਗਾ ਨਾਲ?
ਤੇ ਉਹ ਨਹੀਂ ਸੀ ਰਲਿਆ ਹੋਇਆ, ਉਹਨੂੰ ਇਹਨੇ ਲਿਜਾਇਆ ਸੀਗਾ।
ਓਵਰਆਲ ਕਿਆ ਲੱਗਦਾ, ਕੋਈ ਕਿਡਨੈਪਿੰਗ ਦਾ ਮਾਮਲਾ, ਕੋਈ ਮਨੁੱਖੀ ਤਸਕਰੀ ਦਾ ਮਾਮਲਾ, ਮੁੱਢਲੀ ਜਾਂਚ ਵਿੱਚ ਕੀ ਪਤਾ ਲੱਗਾ ਜੀ?
ਮੁੱਢਲੀ ਜਾਂਚ ਦੇ ਵਿੱਚ ਫਿਲਹਾਲ ਸਾਨੂੰ ਅਜੇ ਇਹ ਪਤਾ ਲੱਗਾ ਕਿ ਇਹਨਾਂ ਦੇ ਨਾਲ ਕੋਈ ਉਹਨੇ ਅਜਿਹਾ ਕਾਂਡ ਕਰਨਾ ਸੀ ਜਿਹੜਾ ਉਹਦਾ ਸਿਰੇ ਨਹੀਂ ਚੜ੍ਹਿਆ। ਠੀਕ ਹੈ ਜੀ, ਜਿਹੜਾ ਤੁਸੀਂ ਕਹਿ ਰਹੇ ਹੋ ਇਨਵੈਸਟੀਗੇਸ਼ਨ ਪ੍ਰੀਲਿਮਿਨਰੀ ਦੇ ਵਿੱਚ, ਔਰ ਅਜੇ ਐਵੀਡੈਂਸ ਸਾਡੇ ਸਾਹਮਣੇ ਕੋਈ ਕਲੀਅਰ ਨਹੀਂ ਆਈ। ਉਹ ਰਿਮਾਂਡ ਇਸੇ ਕਰਕੇ ਲਿਆ, ਅੱਗੇ ਇਨਵੈਸਟੀਗੇਸ਼ਨ 'ਚ ਦੇਖਾਂਗੇ ਕਿ what is wrong and what is right.
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਰਿਮਾਂਡ 4 ਦਿਨ ਦਾ ਜੀ। ਹਾਂਜੀ।
ਬੱਚਾ ਸੇਫ ਹੈ ਟੋਟਲ?
ਬੱਚਾ ਸੇਫ ਹੈ ਜੀ, ਬੱਚਾ ਤੁਹਾਡੇ ਸਾਹਮਣੇ।
ਹਾਂਜੀ ਸਰ, ਅੱਜ ਤੁਹਾਡਾ ਬੱਚਾ ਪੰਜਾਬ ਪੁਲਿਸ ਵੱਲੋਂ ਸਹੀ ਸਲਾਮਤ ਡੇਢ ਮਹੀਨੇ ਬਾਅਦ ਜਿਹੜਾ ਉਹਨਾਂ ਨੇ ਲੱਭ ਕੇ ਤੁਹਾਡੇ ਸਪੁਰਦ ਕੀਤਾ ਆ, ਪੁਲਿਸ ਦੀ ਇਸ ਕਾਰਵਾਈ ਨੂੰ ਆਪਾਂ ਕਿੱਦਾਂ ਦੇਖਦੇ?
ਹਾਂਜੀ, ਬਹੁਤ ਵਧੀਆ, ਇਹਨਾਂ ਦਾ ਬਹੁਤ ਸਹਿਯੋਗ ਦਿੱਤਾ ਇਹਨਾਂ ਨੇ ਸਾਡਾ, ਸਰ ਗੁਰਸਾਹਿਬ ਸਰ, ਕਿਰਨ ਸਰ ਤੇ ਮੋਹਨ ਲਾਲ ਜੀ ਔਰ ਕ੍ਰਾਈਮ ਬ੍ਰਾਂਚ ਵਾਲੇ ਸੁਰਜੀਤ ਜੀ ਔਰ ਸੰਧੂ ਸਾਹਿਬ, ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਅਸੀਂ। ਸਾਡਾ ਬੱਚਾ ਇਹਨਾਂ ਨੇ ਸਹੀ ਸਲਾਮਤ ਪਹੁੰਚਾ ਸਾਡੇ ਘਰ।
ਤੇ ਆਪਾਂ ਇਸ ਕੀ ਬੱਚਾ ਤੁਹਾਡਾ ਪੂਰੀ ਤਰ੍ਹਾਂ ਠੀਕ
ਹਾਂਜੀ, ਸਾਡਾ ਬੱਚਾ ਪੂਰੀ ਤਰ੍ਹਾਂ ਠੀਕ ਹੈ ਜੀ। ਇਹ ਬੱਚਾ ਸਾਡਾ ਕਹਿੰਦਾ ਸਾਨੂੰ ਮਾਰਦਾ ਕੁੱਟਦਾ ਹੀ ਸੀਗੇ ਉੱਤੇ ਜੀ, ਡਰਾਉਂਦੇ ਸੀ ਇਹਨੂੰ, ਕੋਈ ਕੋਲ ਨਹੀਂ ਕਰਦੇ ਸੀ ਸਾਨੂੰ।